ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਰੋ, ਆਪਾਂ ਗੱਲ ਕਰਾਂਗੇ ਨਰਮੇ ਦੀ ਫਸਲ ਬਾਰੇ, ਜਿਸ ਦਾ ਕਿ ਹੁਣ ਵੀਰੋ ਸਮਾਂ ਸੀਜ਼ਨ ਚੱਲ ਰਿਹਾ। ਨਰਮੇ ਦੀ ਫਸਲ ਕਿਸ ਸਟੇਜ ਤੇ ਗਈ ਹੈ, ਇੱਥੇ ਕੀ ਕੀ ਗੱਲਾਂ ਆਪਾਂ ਨੂੰ ਧਿਆਨ ਰੱਖਣ ਯੋਗ ਨੇ। ਚਿੱਟੀ ਮੱਖੀ ਦਾ ਹਮਲਾ ਜੇਕਰ ਜ਼ਿਆਦਾ ਵੱਧ ਜਾਂਦਾ, ਕਾਲੇ ਹੋ, ਨਰਮਾ ਗਰੋਥ ਹਟ ਗਿਆ, ਛੋਟਾ ਰਹਿ ਗਿਆ। ਸੋ ਇਹਦਾ ਵੀਰੋ ਚਿੱਟੀ ਮੱਖੀ ਦਾ ਕਿਵੇਂ ਕਰਨਾ, ਆਪਾਂ ਕੰਟਰੋਲ ਕਿਵੇਂ ਕਰਨਾ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਇਸ 3 ਕੁ ਮਿੰਟ ਦੀ ਵੀਡੀਓ ਦੇ ਜ਼ਰੀਏ ਕਿਸਾਨ ਵੀਰਾਂ ਤੱਕ ਪੁੱਜਦੀ ਕਰਾਂਗੇ। ਕਿਉਂਕਿ ਵੀਰੋ ਯੂਨੀਵਰਸਿਟੀ ਵਿੱਚ ਜੋ ਸਾਨੂੰ ਕੰਟਰੋਲ ਦੀਆਂ ਗੱਲਾਂ ਸਮਝਾਈਆਂ ਜਾਂਦੀਆਂ ਨੇ, RGR cell ਦੇ ਵੱਲੋਂ ਵੀਰੋ BCI ਦਾ ਇੱਕ ਪ੍ਰੋਜੈਕਟ ਚੱਲਦਾ, ਉਹਦੇ ਵਿੱਚ ਜੋ ਯੂਨੀਵਰਸਿਟੀ ਨਾਲ ਮਿਲ ਕੇ ਵੀਰੋ ਕਾਟਨ ਦੀ ਖੇਤੀ ਨੂੰ ਨਰਮੇ ਉਤਸ਼ਾਹਿਤ ਕਰਨਾ, ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਮੁੰਡਿਆਂ ਦੀ ਡਿਊਟੀ ਲੱਗੀ ਹੋਈ ਹੈ ਵੀਰੋ। ਉਹ ਅਸੀਂ ਖੇਤਾਂ ਦੇ ਵਿੱਚ ਜਾਂਦੇ ਹਾਂ, ਫੀਲਡ ਦੇ ਵਿੱਚ ਜਾਂਦੇ ਹਾਂ, ਜੋ ਸਾਨੂੰ ਸਮਝਾਇਆ ਜਾਂਦਾ ਉਹਦੀ ਜਾਣਕਾਰੀ ਸਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਚਿੱਟੀ ਮੱਖੀ ਦਾ ਜਦੋਂ ਆਪਾਂ ਤਕਰੀਬਨ ਸਰਵੇਖਣ ਕਰਨਾ, ਉਹ ਕਿਵੇਂ ਕਰਨਾ? ਸਵੇਰੇ ਆਪਾਂ ਵੀਰੋ 10 ਕੁ ਵਜੇ ਤੋਂ ਪਹਿਲਾਂ ਆਪਣੇ ਖੇਤ ਦੇ ਵਿੱਚ ਜਾਣਾ। ਟੀਸੀ ਤੋਂ ਜੋ ਪੱਤੇ ਪੂਰੇ ਬਣੇ ਨੇ, ਉਹ ਤੋਂ ਤੀਜਾ ਕੁ ਪੱਤਾ ਵੀਰੋ ਆਪਾਂ ਛੋਟੇ ਪੱਤਿਆਂ ਨੂੰ ਛੱਡ ਕੇ ਇਸ ਤਰ੍ਹਾਂ ਪੱਤੇ ਨੂੰ ਦੇਖਣਾ। ਇਹਦੇ ਵਿੱਚ ਵੀਰੋ ਆਪਾਂ ਬੋਝ ਕੇ ਇਹਨੂੰ ਇਸ ਤਰ੍ਹਾਂ ਜ਼ਿਆਦਾ ਹਿਲਾਉਣਾ ਨਹੀਂ ਹੈ, ਦੇਖਣਾ ਵੀ ਇਹਦੇ ਉੱਤੇ ਜੋ ਚਿੱਟੀ ਮੱਖੀ ਆ ਉਹਦੀ ਗਿਣਤੀ ਵੀਰੋ ਕਿੰਨੀ ਕੁ ਆ। ਜੇਕਰ ਪਰ ਪੱਤਾ ਇਹ 'ਤੇ 1, 2, 3, 4, 8, 9 ਮੈਨੂੰ ਵੀਰੋ ਇਹ 'ਤੇ ਬੈਠੀਆਂ ਦਿਸੀਆਂ ਨੇ। ਇਸ ਤਰ੍ਹਾਂ ਆਪਾਂ ਕਿੱਲੇ ਦੇ ਵਿੱਚੋਂ ਵੀਰੋ 10 ਕੁ ਥਾਵਾਂ ਤੋਂ ਇੱਕ ਬੂਟੇ ਦੇ ਤਿੰਨ ਪੱਤੇ ਦੇਖਣੇ ਨੇ, ਐਵਰੇਜ ਕਰਨੀ। ਜੇਕਰ ਪਰ ਪੱਤਾ ਤੁਹਾਨੂੰ ਐਵਰੇਜ ਨਿਕਲਦੀ ਆ ਤਾਂ ਮੰਨ ਲਓ ਵੀਰੋ ਸਪਰੇਅ ਦੀ ਲੋੜ। ਜੇਕਰ ਤੁਹਾਨੂੰ ਚਾਰ ਜਾਂ ਕਿਸੇ ਪੱਤੇ 1 ਮਿਲੀ, ਕਿਸੇ ਤੋਂ 2 ਮਿਲੀਆਂ ਵੀਰੋ, ਤਾਂ ਸਪਰੇਅ ਦੀ ਲੋੜ ਨਹੀਂ ਹੈ। ਪਰ ਇੱਥੇ ਦੇਖੋ ਵੀਰੋ 5, 10, 8, 12 ਤੱਕ ਵੀ ਤਕਰੀਬਨ ਗਿਣਤੀ ਹੋਈ ਹੈ। ਸੋ ਵੀਰੋ ਇੱਥੇ ਆਪਾਂ ਮੰਨਾਂਗੇ ਕਿ ਚਿੱਟੀ ਮੱਖੀ ਦਾ ਜੋ ਵੀਰੋ ਪ੍ਰਭਾਵ ਹੈ ਬਹੁਤ ਜ਼ਿਆਦਾ ਵੱਧ ਚੁੱਕਿਆ, ਆਪਾਂ ਇਹਨੂੰ ਕੰਟਰੋਲ ਕਰਨਾ ਕਿਵੇਂ? ਅਖੀਰ ਦੇ ਵਿੱਚ ਫਿਰ ਵੀਰੋ ਕੀ ਹੁੰਦਾ, ਚਿੱਟੀ ਮੱਖੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਫਿਰ ਇਹਦੇ ਜੋ ਪੱਤੇ ਨੇ, ਪੱਤਿਆਂ ਦੇ ਉੱਪਰ ਇਸ ਤਰ੍ਹਾਂ ਵੀਰੋ ਉੱਲੀ ਲੱਗ ਜਾਂਦੀ ਹੈ। ਇਹ ਆਪਣਾ ਮਲ ਮੂਤਰ ਤਿਆਗਦੀ ਹੈ, ਪੱਤਿਆਂ ਦੇ ਉੱਪਰ ਉੱਲੀ ਲੱਗ ਕੇ ਪੱਤੇ ਕਾਲੇ ਹੁੰਦੇ ਨੇ ਤੇ ਵੀਰੋ ਨਰਮਾ ਗਰੋਥ ਕਰਨੋਂ ਹਟ ਜਾਂਦਾ ਤੇ ਉਹ ਨੀਚੇ ਵਾਲੇ ਪੱਤੇ ਕਾਲੇ ਹੋ ਕੇ ਫਿਰ ਉਸ ਤੋਂ ਬਾਅਦ ਵੀਰੋ ਪੀਲੇ ਜਿਹੇ ਹੋ ਕੇ ਪੱਕ ਕੇ ਉਹ ਥੱਲੇ ਡਿੱਗਣੇ ਸ਼ੁਰੂ ਹੋ ਜਾਂਦੇ ਨੇ ਤੇ ਨਰਮੇ ਦਾ ਵੀਰੋ ਵਾਧਾ ਜੋ ਬਿਲਕੁਲ ਰੁਕ ਜਾਂਦਾ। ਸੋ ਇੱਥੇ ਆਪਾਂ ਵੀਰੋ ਕੀ ਕਰਨਾ? ਮੰਨ ਲਓ ਆਪਣਾ ਪਲਾਂਟ ਇਸ ਤਰ੍ਹਾਂ ਹੋ ਗਿਆ, ਚਿੱਟੀ ਵਾਲਾ ਇੰਨਾ ਵੱਧ ਗਿਆ, ਪੱਤਿਆਂ ਦੇ ਥੱਲੇ ਉੱਲੀ ਲੱਗ ਗਈ ਵੀਰੋ, ਉੱਪਰੋਂ ਵੀ ਪੱਤੇ ਕਾਲੇ ਹੋ ਗਏ, ਤਾਂ ਇੱਥੇ ਆਪਾਂ ਕੀ ਕਰਨਾ? ਵੀਰੋ ਚਿੱਟੀ ਮੱਖੀ ਨੂੰ ਤੁਸੀਂ ਕਿਸੇ ਵੀ ਇੱਕ ਦਵਾਈ ਨਾਲ ਕੰਟਰੋਲ ਨਹੀਂ ਕਰ ਸਕਦੇ। ਜੇਕਰ ਤੁਸੀਂ ਕਹੋਗੇ ਵੀ ਅਸੀਂ ਉਲਾਲਾ ਕਰਤੀ ਜੀ, ਉਸ਼ੀਨ ਕਰਤੀ ਜੀ, ਇਹ ਕੰਟਰੋਲ ਨਹੀਂ ਹੋਈ, ਵੀਰੋ ਇੱਕ ਦਵਾਈ ਨਾਲ ਇਹ ਕੰਟਰੋਲ ਨਹੀਂ ਹੋਵੇਗੀ। ਜਦੋਂ ਇਹਦਾ ਵੀਰੋ ਵਾਧਾ ਇੰਨਾ ਵੱਧ ਗਿਆ, ਫਿਰ ਇੱਕ ਦਵਾਈ ਕੰਟਰੋਲ ਕਰਨਾ ਇਹਦੇ ਵੱਸ ਦਾ ਰੋਗ ਨਹੀਂ ਹੈ। ਕਿਸੇ ਵੀ ਦਵਾਈ ਨੂੰ ਇਹਨੂੰ ਕੰਟਰੋਲ ਕੋਈ ਨਹੀਂ ਕਰੇਗੀ। ਧਿਆਨ ਨਾਲ ਦੇਖੋਗੇ, ਚਿੱਟੀ ਮੱਖੀ ਦਾ ਹਮਲਾ, ਪੱਤੇ ਬਿਲਕੁਲ ਵੀਰੋ ਕਾਲੇ ਕਰਤੇ। ਇਸ ਤਰ੍ਹਾਂ ਦੀ ਨਰਮਾ ਵੱਧ ਨਹੀਂ ਰਿਹਾ, ਪੱਤੇ ਕਾਲੇ ਹੋ ਗਏ ਤੇ ਨਰਮੇ ਦੀ ਗਰੋਥ ਆ ਜੋ ਬਹੁਤ ਛੋਟੀ ਰਹਿ ਗਈ। ਇੱਥੇ ਚਿੱਟੀ ਮੱਖੀ ਨੂੰ ਆਪਾਂ ਕਿਵੇਂ ਕਰਨਾ? ਜੇਕਰ ਚਿੱਟੀ ਮੱਖੀ ਵੀਰੋ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਇਹਦੇ ਉੱਪਰਲੇ ਪੱਤੇ ਇਸ ਤਰ੍ਹਾਂ ਆਕਾਰ ਦੇ ਹੋ ਜਾਂਦੇ ਨੇ ਤੇ ਇਹਦੇ ਨੀਚੇ ਜਿਹੜਾ ਆਹ ਨਾੜਾਂ ਨੇ, ਨਾੜਾਂ ਦੇ ਉੱਪਰ ਇੱਕ ਛੋਟਾ ਪੱਤਾ ਹੋਰ ਨਿਕਲਿਆ ਹੁੰਦਾ, ਉਹਨੂੰ ਆਪਾਂ ਕਹਿੰਦੇ ਲੀਫ ਕਰਲ ਵਾਇਰਸ। ਉਹ ਚਿੱਟੀ ਮੱਖੀ ਨਾਲ ਆਉਂਦਾ, ਜੋ ਅੱਗੇ ਦੀ ਅੱਗੇ ਵੀਰੋ ਚਿੱਟੀ ਮੱਖੀ ਰਾਹੀਂ ਹੀ ਫੈਲਦਾ।
ਇਹ ਕਾਲੇ ਪੱਤਿਆਂ ਦੀ ਵੀਰੋ ਆਪਾਂ ਗੱਲ ਕਰਦੇ ਹਾਂ। ਇੱਥੇ ਆਪਾਂ ਕੰਟਰੋਲ ਕਿਵੇਂ ਕਰਨਾ ਵੀਰੋ? ਮੰਨ ਲਓ ਅੱਜ ਖੇਤ ਦੇ ਵਿੱਚ ਚਿੱਟੀ ਮੱਖੀ ਇੰਨੀ ਵੱਧ ਚੁੱਕੀ ਹੈ ਕਿ ਇੱਕ ਪੱਤੇ ਥੱਲੇ ਸੌਆਂ ਦੀ ਗਿਣਤੀ ਦੇ ਵਿੱਚ ਬੈਠੀ, ਤਾਂ ਆਪਾਂ ਇੱਕ ਮਰਜ਼ੀ ਦਵਾਈ ਵੀਰੋ ਤੁਸੀਂ ਸਿਲੈਕਟ ਕਰ ਲਓ, ਓਸ਼ੀਨ ਕਰ ਲਓ ਜਾਂ ਓਲਾਲਾ ਕਰ ਲਓ। ਇੱਕ ਦਵਾਈ ਫਰਜ਼ ਕਰੋ ਆਪਾਂ ਐਕਸਪੋਜ਼ ਕਰੋ ਅੱਜ ਓਸ਼ੀਨ 60 ਗ੍ਰਾਮ ਵੀਰੋ ਕਿੱਲੇ ਦੀ ਡੋਜ਼ ਹੈ, ਉਹਨੂੰ ਆਪਾਂ ਅੱਜ ਸਪਰੇਅ ਕਰਨੀ ਹੈ। ਚੰਗੀ ਤਰ੍ਹਾਂ ਘੱਟੋ ਘੱਟ 150-200 ਲੀਟਰ ਪਾਣੀ ਪਾਉਣਾ ਕਿ ਨਰਮਾ ਚੰਗੀ ਤਰ੍ਹਾਂ ਵੀਰੋ ਭਿੱਜ ਜੇ, ਇਹ ਵੀ ਕਿ ਆਪਾਂ ਭੱਜ ਕੇ ਲੰਘ ਜੇ, ਕਿਤੇ ਸੁੱਕਾ ਕਿਤੇ ਇੱਦਾਂ ਰਹਿ ਜੇ, ਕਿਉਂਕਿ ਫਿਰ ਪੂਰਾ ਅਸਰ ਦੇਖਣ ਨੂੰ ਆਪਾਂ ਨੂੰ ਨਹੀਂ ਮਿਲੇਗਾ। ਸੋ ਆਪਾਂ ਵੀਰੋ ਸਪਰੇਅ ਕਰਨੀ ਹੈ। ਉਸ ਤੋਂ ਬਾਅਦ ਅਗਲੇ ਦਿਨ ਇਹ, ਕਿਉਂਕਿ ਇਹਦੇ ਨਾਲ 50% ਕੰਟਰੋਲ, 50% ਫਿਰ ਸਪਰੇਅ ਤੋਂ ਬਾਕੀ ਰਹੇ। ਜਦੋਂ ਤੁਸੀਂ 7 ਦਿਨਾਂ ਬਾਅਦ, 5-7 ਦਿਨਾਂ ਬਾਅਦ ਆ ਕੇ ਖੇਤ 'ਚ ਦੇਖੋਗੇ ਤਾਂ ਤੁਹਾਨੂੰ ਗਿਣਤੀ ਇਸ ਤੋਂ ਵੀ ਦੁੱਗਣੀ ਮਿਲੂਗੀ, ਕਿਉਂਕਿ ਜਿਹਦੀ ਪਾਪੂਲੇਸ਼ਨ ਆ ਵੀਰੋ ਉਹ ਤੋਂ ਬਹੁਤ ਜ਼ਿਆਦਾ ਵੱਧ ਜਾਵੇਗੀ। ਜੋ 50% ਮੱਖੀ ਬਚ ਗਈ, ਉਹ ਅਗਲੀ ਪੁਸ਼ਤ ਵੀਰੋ ਬਹੁਤ ਆਪਦੀ ਪੈਦਾ ਕਰੂਗੀ ਕਿ 7 ਦਿਨਾਂ ਦੇ ਵਿੱਚ ਤੁਹਾਨੂੰ ਉਸ ਤੋਂ ਗਿਣਤੀ ਦੇ ਵਿੱਚ ਮਿਲੂਗੀ। ਤਾਂ ਇਹਦੇ ਨਾਲ ਵੀਰੋ ਆਪਾਂ ਨੂੰ ਇਹਦੇ ਬੱਚੇ ਤੇ ਅੰਡੇ ਨੂੰ ਕੰਟਰੋਲ ਕਰਨਾ ਪੈਣਾ, ਬੱਚੇ ਨੂੰ ਕੰਟਰੋਲ ਪੈਣਾ। ਜੋ ਇਹਦਾ ਬੱਚਾ ਵੀਰੋ ਪੱਤੇ ਦੇ ਥੱਲੇ ਬੈਠਾ ਹੈ, ਜੋ ਚੱਲ ਫਿਰ ਨਹੀਂ ਸਕਦਾ, ਇੱਕ ਜਗ੍ਹਾ ਤੇ ਬੈਠਾ ਹੈ। ਫਿਰ ਕੁਛ ਦਿਨਾਂ ਬਾਅਦ ਵੀਰੋ ਇਹ ਬਾਲਗ, ਫਿਰ ਇਹ ਉੱਡਣ ਦੀ ਸਥਿਤੀ ਅਵਸਥਾ 'ਚ ਆਉਂਦਾ, ਉੱਡ ਕੇ ਫਿਰ ਇਹ ਇੱਕ ਦੂਸਰੇ ਦੂਸਰੇ ਪੌਦੇ ਤੇ ਕਨਵਰਟ ਕਰਦਾ। ਸੋ ਆਪਾਂ ਨੂੰ ਓਸ਼ੀਨ ਨੇ ਦੇ ਹੋਏ ਚਿੱਟੀ ਬਾਲਗ ਨੂੰ ਮਾਰਨਾ ਹੈ। ਜੋ ਬੱਚੇ ਨੇ ਵੀਰੋ ਪੱਤੇ ਥੱਲੇ ਉਹ ਬੱਚੇ ਦੇ ਬੈਠੇ ਨੇ, ਉਹਦੇ ਵਾਸਤੇ ਆਪਾਂ ਇਸਤੇਮਾਲ ਕਰਨਾ ਜੀ ਲੈਨੋ। ਅੱਜ ਆਪਾਂ ਓਸ਼ੀਨ ਕਰਤੀ, ਕੱਲ੍ਹ ਜਾਂ ਪਰਸੋਂ ਇੱਕ ਦਿਨ ਛੱਡ ਕੇ ਵੀਰੋ ਆਪਾਂ ਦੁਬਾਰਾ ਉਸ ਲੈਨੋ ਦਵਾਈ ਰਿਪੀਟ ਕਰਨੀ ਜੋ ਇਹਦੇ ਬੱਚੇ ਤੇ ਅੰਡੇ ਨੂੰ ਖਤਮ ਕਰੂਗੀ। ਉਸ ਤੋਂ ਬਾਅਦ ਵੀਰੋ ਇਹ ਭੱਜਦੇ 30% ਰਹਿ ਜਾਣਗੇ ਬਾਲਗ, ਉਹਨਾਂ ਵਾਸਤੇ ਦੁਬਾਰਾ ਫਿਰ ਆਪਾਂ ਨੂੰ ਦਵਾਈ ਰਿਪੀਟ ਕਰਨੀ ਪੈਣੀ ਆ। ਇੱਕ ਹਫ਼ਤੇ ਦੇ ਵਿੱਚ ਵੀਰੋ ਆਪਾਂ ਨੂੰ ਇਹ ਤਿੰਨ ਦਵਾਈਆਂ ਕਰਨੀਆਂ ਪੈਣੀਆਂ ਨੇ। ਇੱਕ ਅੱਜ ਲੈਨੋ ਆਪਾਂ ਇੱਕ ਜਾਂ ਦੋ ਦਿਨ ਛੱਡ ਕੇ ਕਰ ਸਕਦੇ ਹਾਂ, ਉਸ ਤੋਂ 2 ਦਿਨ ਬਾਅਦ ਵੀਰੋ ਫਿਰ ਆਪਾਂ ਇੱਕ ਦਵਾਈ ਉਲਾਲਾ ਦੀ ਕਰਦੇ ਹਾਂ। ਸੋ ਦਵਾਈਆਂ ਬਦਲ ਰਹੇ, ਪਹਿਲਾਂ ਓਸ਼ੀਨ ਕੀਤੀ ਫਿਰ ਉਲਾਲਾ ਕਰ ਦਿਓ। ਜੇਕਰ ਪਹਿਲਾਂ ਉਲਾਲਾ ਕਰਨੀ ਹੈ ਤਾਂ ਕੋਸ਼ਿਸ਼ ਕਰੋ ਉਲਾਲਾ ਨੂੰ ਆਪਾਂ ਬਾਅਦ 'ਚ ਹੀ ਕਰਨਾ ਤੇ ਓਸ਼ੀਨ ਨੂੰ ਪਹਿਲਾਂ ਕਰਨਾ। ਹੋਰ ਵੀ ਦਵਾਈਆਂ ਮਾਰਕੀਟ ਦੇ ਵਿੱਚ ਵੀਰੋ ਹੈਗੀਆਂ ਨੇ, ਤੁਸੀਂ ਸਕਦੇ ਹੋ, ਪਰ ਇਹ ਇੱਕ ਦਵਾਈ ਨੇ ਕਿਸੇ ਨੇ ਇਹਨੂੰ ਨਹੀਂ ਮਾਰਨਾ। ਸੋ ਇਹਦਾ ਕੰਟਰੋਲ ਹੋਊਗਾ ਸਪਰੇਹਾਂ ਨਾਲ, ਫਿਰ ਤੁਹਾਡਾ ਨਰਮਾ ਉਸ ਤੋਂ ਬਾਅਦ ਵੀਰੋ ਸੈੱਟ ਹੋਊਗਾ, ਚਿੱਟੀ ਮੱਖੀ ਕੰਟਰੋਲ ਵਧਣ ਦੀ ਆਏਗਾ। ਸੋ ਬਹੁਤ ਕਿਸਾਨ ਵੀਰਾਂ ਦੀ ਸਮੱਸਿਆ ਹੋਊਗੀ। ਸੋ ਇਸ ਚੈਨਲ ਦੇ ਜ਼ਰੀਏ ਵੱਧ ਤੋਂ ਵੱਧ ਆਪਾਂ ਕਿਸਾਨ ਵੀਰਾਂ ਤੱਕ ਪੁੱਜਦੀ ਕੀਤੀ ਹੈ ਜਾਣਕਾਰੀ, ਤਾਂ ਇੱਕ ਬੰਦੇ ਦੇ ਖੇਤ 'ਚ ਜਾ ਕੇ ਇਕੱਲੇ ਉਹਨੂੰ ਸਮਝਾਉਣ ਦੀ ਬਜਾਏ ਤਾਂ ਹੋਰਾਂ ਨੂੰ ਲੱਗ ਸਕੇ। ਸੋ ਵੀਰੋ, ਇਹ ਆਰਜੀ ਦਾ ਪ੍ਰੋਜੈਕਟ ਆ, ਟਾਟਾ ਟਰਸਟ ਦੇ ਵੱਲੋਂ ਉੱਥੇ ਡਿਊਟੀ ਲਾਈ ਗਈ ਸੀ। ਸੋ ਵੀਰੋ, ਆਪਾਂ ਆਪਦੀ ਡਿਊਟੀ ਕਰ ਰਹੇ ਹਾਂ। ਸੋ ਅੱਗੇ ਦੇ ਅੱਗੇ ਕਿਸੇ ਕਿਸਾਨ ਵੀਰ ਦਾ ਫਾਇਦਾ ਹੋਵੇ ਤਾਂ ਕਿਰਪਾ ਕਰਕੇ ਇਹਨੂੰ ਸ਼ੇਅਰ ਕਰ ਦਿਓ। ਬਾਅਦ ਅੱਗੇ ਗੁਲਾਬੀ ਸੁੰਡੀ ਬਾਰੇ ਆਪਾਂ ਤੁਹਾਡੇ ਕੋਲੇ ਵੀਡੀਓ ਇੱਕ ਦੋ ਦਿਨ ਦੇ ਵਿੱਚ ਫਿਰ ਲੈ ਕੇ ਹਾਜ਼ਰ ਕਿ ਉਹਨੂੰ ਕਿਵੇਂ ਸਰਵੇਖਣ ਕਰਨਾ, ਕਿਵੇਂ ਕੰਟਰੋਲ ਕਰਨਾ, ਕੀ ਉਹਦੇ ਨੁਕਸਾਨ ਨੇ ਵੀਰੋ, ਉਹ ਸਾਰੀ ਜਾਣਕਾਰੀ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰੇ।